ਅੱਜ ਅੱਜ ਦੇ ਦਿਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਉਹਨਾਂ ਦੇ ਤਿੰਨ ਪਿਆਰ ਵਾਲੇ ਗੁਰਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ ਔਰ ਭਾਈ ਦਿਆਲਾ ਜੀ ਦਾ ਸ਼ਹੀਦੀ ਦਿਹਾੜਾ ਵੀ ਹੈ। ਸਾਧ ਸੰਗਤ ਜੀ, ਸ਼ਹੀਦ ਕੌਮ ਦੇ ਲਈ ਥੰਮ ਹੁੰਦੇ ਨੇ ਪਿਆਰੇ। ਜਿਵੇਂ ਕੋਈ ਬਿਲਡਿੰਗ ਥੰਮਾਂ ਤੇ ਖਲੋਂਦੀ ਹੈ, ਐਵੇਂ ਹੀ ਕੌਮ ਸ਼ਹੀਦਾਂ ਦੇ ਸਿਰਾਂ ਤੇ ਖਲੋਂਦੀ ਹੈ। ਸੋ ਆਓ, ਜਿੱਥੇ ਅੱਜ ਮੈਂ ਥੋੜਾ ਸਮਾਂ ਤੁਹਾਡੇ ਨਾਲ ਸਾਧੂਆਂ, ਸੰਤਾਂ, ਮਹਾਤਮਾ, ਮਹਾਪੁਰਸ਼ਾਂ ਦਾ ਜੀਵਨ, ਉਹਨਾਂ ਦੇ ਜੀਵਨ ਦੀਆਂ ਖੇਡਾਂ, ਮਹਾਂਪੁਰਸ਼ਾਂ ਦੀਆਂ ਰਮਜ਼ਾਂ, ਉਹਨਾਂ ਦੇ ਜਪੇ ਨਾਮ, ਉਹਨਾਂ ਦੀ ਕੀਤੀ ਤਪੱਸਿਆ, ਉਹਨਾਂ ਦੀ ਸੇਵਾ, ਉਹਨਾਂ ਦਾ ਸਿਮਰਨ, ਉਹ ਮੈਂ ਤੁਹਾਡੇ ਨਾਲ ਸਾਂਝਾ ਕਰਾਂਗਾ। ਉੱਥੇ ਮੈਂ ਥੋੜਾ ਟੂਕ ਮਾਤਰ ਉਹਨਾਂ ਮਹਾਨ ਸ਼ਹੀਦਾਂ ਨੂੰ ਨਮਸਕਾਰ ਵੀ ਆਪਾਂ ਕਰਨੀ ਹੈ। ਸੋ ਆਓ ਸਾਰੀ ਸੰਗਤ, ਜਿੰਨੇ ਵੀ ਤੁਸੀਂ ਬਹੇ ਹੋ, ਮੇਰੀ ਤੁਹਾਡੇ ਚਰਨਾਂ ਵਿੱਚ ਖਾਸ ਬੇਨਤੀ ਹੈ ਪਿਆਰਿਓ, ਜਿਹੜੀ ਸੰਗਤ ਪਹਿਲਾਂ ਤੋਂ ਵਹੀ ਹੈ ਨਾ, ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਤੁਸੀਂ ਸਾਰੇ ਇਕਾਗਰਤਾ ਬਣਾਓ। ਜਿਹੜੀ ਸੰਗਤ ਆ ਰਹੀ ਹੈ ਉਹਨਾਂ ਨੂੰ ਬੇਨਤੀ ਹੈ ਭਈ ਕਿ ਜਲਦੀ ਜਲਦੀ ਨਮਸਕਾਰ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਿੱਥੇ ਤੁਹਾਨੂੰ ਜਗ੍ਹਾ ਮਿਲਦੀ ਹੈ ਉੱਥੇ ਤੁਸੀਂ ਸਜ ਜਾਓ, ਕਿਉਂਕਿ ਆਪਣੇ ਨਾ ਅਸਥਾਨ ਦਾ ਭਾਵੇਂ ਏਰੀਆ ਘੱਟ ਹੈ ਗੁਰੂ, ਜਗ੍ਹਾ ਭਾਵੇਂ ਘੱਟ ਹੈ, ਪਰ ਦੋ ਚੀਜ਼ਾਂ ਨੇ, ਇੱਕ ਤੇ ਮਹਾਂਪੁਰਸ਼ਾਂ ਦਾ ਦਿਲ ਬਹੁਤ ਵੱਡਾ ਹੈ ਤੇ ਇੱਕ ਸੰਗਤ ਦਾ ਸਹਿਯੋਗ ਬਹੁਤ ਵੱਡਾ ਹੈ। ਜਿੰਨੀ ਗਿਣਤੀ ਵਿੱਚ ਤੁਸੀਂ ਪਹੁੰਚੇ ਹੋ, ਭਾਵੇਂ ਪ੍ਰਬੰਧ ਬਹੁਤ ਸੋਹਣਾ ਕੀਤਾ ਹੈ ਵੱਡਾ, ਪਰ ਫੇਰ ਵੀ ਸੰਗਤ ਦੀ ਆਮਦ, ਸੰਗਤ ਦੀ ਗਿਣਤੀ ਦੇ ਹਿਸਾਬ ਨਾਲ ਇਹ ਪੰਡਾਲ ਛੋਟਾ ਪੈ ਗਿਆ। ਆਖੋ ਸਤਨਾਮ
ਵਾਹਿਗੁਰੂ ਜੀ।
ਸੋ ਆਓ ਆਪਾਂ ਸਾਰੇ ਮਿਲ ਕੇ ਹਾਜ਼ਰੀ ਭਰੀਏ। ਮਹਾਰਾਜ ਸਾਹਿਬ ਕਿਰਪਾ ਕਰਨ, ਸਾਨੂੰ ਆਪਣੇ ਦਰੋਂ ਘਰੋਂ ਗੁਰਸਿੱਖੀ ਜੀਵਨ ਦੀ ਦਾਤ ਔਰ ਨਾਮ ਦੀ ਦਾਤ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਨ। ਆਪਾਂ ਜਦੋਂ ਅਰਦਾਸ ਕਰਨੇ ਆ ਪਿਆਰਿਓ, ਤੇ ਅਰਦਾਸ ਵਿੱਚ ਪੜ੍ਹਨੇ ਆ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਸਰਬੱਤ ਦਾ
ਸਾਧ ਸੰਗਤ ਜੀ, ਗੁਰੂ ਨਾਨਕ ਦੇ ਘਰ ਦਾ ਇਹ ਮੁੱਢਲਾ ਅਸੂਲ ਹੈ। ਹੋਵੇ ਭਲਾ ਤੇਰੇ ਭਾਣੇ ਸਰਬੱਤ ਦਾ ਹੋਵੇ ਭਲਾ ਤੇਰੇ ਭਾਣੇ ਸਰਬੱਤ ਦਾ।
ਹੋਵੇ ਭਲਾ ਤੇਰੇ ਭਾਣੇ ਸਰਬੱਤ ਦਾ। ਹੋਵੇ ਭਲਾ ਤੇਰੇ ਭਾਣੇ ਸਰਬੱਤ ਦਾ। ਹੋਵੇ ਭਲਾ ਤੇਰੇ ਭਾਣੇ ਸਰਬੱਤ ਦਾ। ਹੋਵੇ ਭਲਾ ਤੇਰੇ ਭਾਣੇ ਸਰਬੱਤ ਦਾ।
ਹੋਵੇ ਭਲਾ ਤੇਰੇ ਭਾਣੇ ਸਰਬੱਤ ਦਾ। ਹੋਵੇ ਭਲਾ ਤੇਰੇ ਭਾਣੇ ਸਰਬੱਤ ਦਾ।
ਹੋਵੇ ਭਲਾ ਤੇਰੇ ਭਾਣੇ ਸਰਬੱਤ ਦਾ। ਹੋਵੇ ਭਲਾ ਤੇਰੇ ਭਾਣੇ ਸਰਬੱਤ ਦਾ। ਹੋਵੇ ਭਲਾ ਤੇਰੇ ਭਾਣੇ ਸਰਬੱਤ ਦਾ। ਹੋਵੇ ਭਲਾ ਤੇਰੇ ਭਾਣੇ ਸਰਬੱਤ ਦਾ।
ਭਾਣੇ ਸਰਬੱਤ ਦਾ, ਭਾਣੇ ਸਰਬੱਤ ਦਾ, ਭਾਣੇ ਸਰਬੱਤ ਦਾ, ਭਾਣੇ ਸਰਬੱਤ ਦਾ।
ਭਾਣੇ ਸਰਬੱਤ ਦਾ, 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 ਭਾਣੇ ਸਰਬੱਤ ਦਾ।
ਭਾਣੇ ਸਰਬੱਤ ਦਾ, ਭਾਣੇ ਸਰਬੱਤ ਦਾ, ਭਾਣੇ ਸਰਬੱਤ ਦਾ, ਭਾਣੇ ਸਰਬੱਤ ਦਾ।
ਭਾਣੇ ਸਰਬੱਤ ਦਾ, ਭਾਣੇ ਸਰਬੱਤ ਦਾ,
ਭਾਣੇ ਸਰਬੱਤ ਦਾ, ਭਾਣੇ ਸਰਬੱਤ ਦਾ,
ਭਾਣੇ ਸਰਬੱਤ ਦਾ, ਭਾਣੇ ਸਰਬੱਤ ਦਾ, ਭਾਣੇ ਸਰਬੱਤ ਦਾ, ਭਾਣੇ ਸਰਬੱਤ ਦਾ।
ਭਾਣੇ ਸਰਬੱਤ ਦਾ, ਭਾਣੇ ਸਰਬੱਤ ਦਾ, ਭਾਣੇ ਸਰਬੱਤ ਦਾ, ਭਾਣੇ ਸਰਬੱਤ ਦਾ।
ਭਾਣੇ ਸਰਬੱਤ ਦਾ, ਭਾਣੇ ਸਰਬੱਤ ਦਾ,
ਭਾਣੇ ਸਰਬੱਤ ਦਾ, ਭਾਣੇ ਸਰਬੱਤ ਦਾ,
ਭਾਣੇ ਸਰਬੱਤ ਦਾ, ਭਾਣੇ ਸਰਬੱਤ ਦਾ, ਭਾਣੇ ਸਰਬੱਤ ਦਾ, ਭਾਣੇ ਸਰਬੱਤ ਦਾ।
ਹੋਵੇ ਭਲਾ ਤੇਰੇ ਭਾਣੇ ਸਰਬੱਤ ਦਾ। ਹੋਵੇ ਭਲਾ ਤੇਰੇ ਭਾਣੇ ਸਰਬੱਤ ਦਾ।
ਹੋਵੇ ਭਲਾ ਤੇਰੇ ਭਾਣੇ ਸਰਬੱਤ ਦਾ। ਹੋਵੇ ਭਲਾ ਤੇਰੇ ਭਾਣੇ ਸਰਬੱਤ
ਦਾ।
ਹੋਵੇ ਭਲਾ ਤੇਰੇ ਭਾਣੇ ਸਰਬੱਤ ਦਾ। ਹੋਵੇ ਭਲਾ ਤੇਰੇ ਭਾਣੇ ਸਰਬੱਤ ਦਾ।
ਹੋਵੇ ਭਲਾ ਤੇਰੇ ਭਾਣੇ ਸਰਬੱਤ ਦਾ ਹੋਵੇ ਭਲਾ, ਤੇਰੇ ਭਾਣੇ ਸਰਬੱਤ ਦਾ।
ਹੋਵੇ ਭਲਾ ਤੇਰੇ ਭਾਣੇ ਸਰਬੱਤ ਦਾ,
ਹੋਵੇ ਭਲਾ ਤੇਰੇ ਭਾਣੇ ਸਰਬੱਤ ਦਾ।
ਹੋਵੇ ਭਲਾ ਤੇਰੇ ਭਾਣੇ ਸਰਬੱਤ ਦਾ, ਹੋਵੇ ਭਲਾ ਤੇਰੇ ਭਾਣੇ ਸਰਬੱਤ ਦਾ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।